ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Taaza Khabar ਚੌਵੀ ਤੇ ਮੈਂ ਹਾਂ ਦੇਵ ਸ਼ਰਮਾ। ਤੁਸੀਂ ਦੇਖ ਸਕਦੇ ਹੋ ਝਰਮੜੀ ਬੈਰੀਅਰ ਵੱਲ ਨੂੰ ਜਿਹੜਾ ਕਿਸਾਨਾਂ ਦਾ ਇੱਕ ਕਾਫਲਾ,
ਰਾਜ ਕਰੇਗਾ ਖਾਲਸਾ, ਮੋਦੀ ਮੁਰਦਾਬਾਦ, ਪੰਜਾਬ ਯੂਨੀਅਨ ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਇੱਕ ਵੱਡਾ ਕਾਫਲਾ ਝਰਮੜੀ ਬੈਰੀਅਰ ਵੱਲ ਜਾਂਦੇ ਹੋਏ। ਕਿੱਥੇ ਜਾ ਰਹੇ ਹੋ?
ਦਿੱਲੀ ਜਾ ਰਹੇ, ਦਿੱਲੀ।
ਪਹੁੰਚ ਕੇ ਮੰਨੋਗੇ?
ਹਾਂਜੀ ਹਾਂ।
ਤੁਸੀਂ
ਮੋਦੀ ਦੀ ਨਾਸਾਂ 'ਚ ਦਮ ਦਵਾਂਗੇ।
ਕਿੰਨਾ ਕੁ ਬੰਦਾ ਹੈ ਨਾਲ ਤੁਹਾਡੇ?
ਬੰਦਾ ਬਹੁਤ ਆ ਸਾਡੇ, ਸੱਤ ਹਜ਼ਾਰ ਬੰਦਾ ਜੀ।
ਪੂਰੀ ਤਿਆਰੀ ਚ ਆਏ ਹੋ?
ਪੂਰੀ ਤਿਆਰੀ 'ਚ ਆਏ ਆ, ਫੱਟੇ ਚੱਕ ਦੇਂਗੇ।
ਐਤਕੀ ਫਿਰ ਬਿੱਲ ਵਾਪਸ ਕਰਾ ਕੇ ਮੰਨੋਗੇ?
ਵਾਪਸ ਕਰਾ ਕੇ ਮੁੜਾਂਗੇ, ਜੋ ਮਰਜ਼ੀ ਹੋ ਜੇ।
ਸੋ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਰਾਹੀਂ, ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇੱਕ ਵੱਡਾ ਕਾਫਲਾ ਹੈ, ਜਿਹੜਾ ਕਿਸਾਨਾਂ ਦਾ ਕਾਫਲਾ ਹੈ, ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ, ਕਿਸਾਨ ਵੀਰ ਨੇ, ਘਰਾਂ ਤੋਂ ਆਏ ਨੇ।
ਆਜੋ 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 ਦੇਵ, ਅੱਗੇ ਨੂੰ ਆਜੋ।
ਹਾਂਜੀ, ਆ ਗਏ ਜੀ।
ਹਾਂ, ਬਸ ਚੜ੍ਹਦੀ ਕਲਾ, ਪ੍ਰਮਾਤਮਾ ਪਰਮੇਸ਼ਰ ਨਾਲ ਹੈ।
ਕੀ ਕੀ ਕਿਵੇਂ ਹੋ ਜੀ?
ਗੁਰੂ।
ਪਾਰ ਪਾਰ ਕਰੋਗੇ ਫਿਰ?
ਬਿਲਕੁਲ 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 ਬਿਲਕੁਲ।
ਅੱਛਾ,
ਪਰ
ਤੇ ਕਿੰਨਾ ਕੁ ਇਹ ਜਿਹੜਾ ਕਾਫਲਾ ਹੈ, ਕਿੰਨੇ ਕੁ ਲੋਕ ਨੇ?
ਬਹੁਤ ਦੁਨੀਆ ਜੀ, ਅਜੇ ਤਾਂ ਬਹੁਤ ਪਿੱਛੇ ਤੱਕ ਹੈ, ਦੋ ਕਿਲੋਮੀਟਰ ਤੋਂ ਵੀ ਉੱਪਰ ਕਾਫਲਾ ਹੈ।
ਅੱਛਾ, ਅੱਗੇ ਕਹਿੰਦੇ ਹਰਿਆਣਾ ਸਰਕਾਰ ਤੇ ਕੇਂਦਰ ਦੀ ਸਰਕਾਰ ਨੇ ਪੱਕੇ ਮੋਰਚੇ ਲਾ ਲਏ ਨੇ, ਰੇਤਾ ਗੇਰਤਾ, ਬਾਜਰੀ ਗੇਰਤਾ, ਲੱਗਦਾ ਪਾਰ ਕਰਨ ਦੇਣਗੇ?
ਬਿਲਕੁਲ, ਰੱਬ ਤਾਂ ਨਹੀਂ ਹੋਗੇ, ਰੱਬ ਤੋਂ ਵੱਡੇ ਤਾਂ ਨਹੀਂ ਹੋਗੇ।
ਹਾਂ ਹਾਂ ਹਾਂ
ਜ਼ਰੂਰ ਕਰਾਂਗੇ, ਚੱਕ ਦਾਂਗੇ ਫੱਟੇ, ਦੇਖਦੇ ਜਾਓ। ਹੁਣ ਤੁਸੀਂ ਨਾਲੇ ਐ, ਪਰਮਾਤਮਾ ਨਾਲ ਹੈ, ਪਰ ਪਰਮੇਸ਼ਰ ਨਾਲ ਹੈ।
ਹਾਂ। ਵੈਸੇ ਲੱਗਦਾ ਕਿ ਨੌਬਤ ਐਦਾਂ ਦੀ ਨਾ ਆ ਜਾਵੇ ਕਿ ਆਪਾ ਲੋਕ ਖੋ ਲੈਣ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਨੇ।
ਨਹੀਂ ਖੋਂਦੇ, ਆਪਾਂ ਨਹੀਂ ਖੋਣਾ, ਆਪਣਾ ਨਹੀਂ ਖੋਣਾ, ਅਨੁਸ਼ਾਸਨ 'ਚ ਰਹਿਣਾ।
ਹੂੰ ਹਾਂ
ਅਸੀਂ ਪੰਜਾਬੀ ਹਾਂ, ਅਨੁਸ਼ਾਸਨ 'ਚ ਰਹਿਣਾ ਪਰਮਾਤਮਾ ਨੇ ਸਾਨੂੰ ਸਿਖਾਇਆ, ਸਾਡੇ ਬਜ਼ੁਰਗਾਂ ਨੇ ਸਿਖਾਇਆ ਸਾਨੂੰ ਵੀ ਅਨੁਸ਼ਾਸਨ 'ਚ ਰਹਿਣਾ।
ਹਾਂ।
ਅਸੀਂ ਅਨੁਸ਼ਾਸਨ 'ਚ ਰਹਿ ਕੇ ਕਰਾਂਗੇ ਸਾਰਾ ਕੁਝ।
ਜੇ ਗੱਲ ਕਰ ਲਈਏ ਕਿਸ ਤਰ੍ਹਾਂ ਦੇ ਹੱਥਕੰਡੇ ਆ ਜਿਹੜਾ ਹੁਣ ਸਰਕਾਰਾਂ ਵੱਲੋਂ, ਜੇ ਬੀਜੇਪੀ ਸਰਕਾਰ ਦੀ ਗੱਲ ਕਰੀਏ ਹਰਿਆਣੇ ਦੇ, ਜਿਸ ਤਰ੍ਹਾਂ ਰੋਕ ਲਾਤੀ ਹੈ, ਸਾਰੇ ਰਸਤੇ ਬੰਦ ਕਰਤੇ ਗਏ ਨੇ।
ਇਹ ਤਾਂ ਇਹ ਤਾਂ ਚਮਚਾ ਬਣ ਗਿਆ, ਇਹ ਇਹ ਨਰਿੰਦਰ ਮੋਦੀ ਦਾ ਖੱਟੜ ਚਮਚਾ ਬਣ ਗਿਆ ਬਹੁਤਾ ਵੱਡਾ।
ਹਾਂ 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 ਹਾਂ
ਇਹ ਕਹਿੰਦਾ ਲੰਘਣੇ ਦੀ ਸਾਡਾ ਹੱਕ ਹੈ, ਸਾਡੀ ਰਾਜਧਾਨੀ ਹੈ ਦਿੱਲੀ, ਸਾਨੂੰ ਕੌਣ ਰੋਕ ਸਕਦਾ?
ਹਾਂ ਹਾਂ
ਅਸੀਂ ਅਸੀਂ ਜਾਣਾ ਦਿੱਲੀ, ਇਹਦੇ ਨਾਲ ਤਾਂ ਸਾਡੀ ਕੋਈ ਗੱਲੇ ਨਹੀਂ ਹੈ।
ਹੂੰ ਹਾਂ
ਇਹ ਤਾਂ ਵੈਸੇ ਹੀ ਲੱਤ ਪਸਾਰਿਆ, ਬੜਾ ਚਮਚਾ ਬਣ ਰਿਹਾ।
ਹਾਂ ਹਾਂ ਹਾਂ।
ਇਹ ਤਾਂ ਮਾੜੀ ਗੱਲ ਕਰ ਰਿਹਾ, ਇਹ ਨਿਉਂਦਾ ਗਲਤ ਪਾ ਰਿਹਾ। ਹਰਿਆਣੇ ਪੰਜਾਬ ਦੇ ਆਪਸ ਨਾਨਕੇ ਦਾਦਕੇ ਐ, ਸਾਡੀ ਰਿਸ਼ਤੇਦਾਰੀਆਂ ਆ ਗਈਆਂ।
ਸ਼ੰਭੂ ਬੈਰੀਅਰ ਦੀ ਗੱਲ ਕਰੀਏ, ਕਹਿੰਦੇ ਕਿਸਾਨਾਂ ਦੇ ਬੜੀਆਂ ਬੁਛਾਰਾਂ ਮਾਰ ਰਹੇ ਨੇ,
ਬਛਾੜਾਂ ਇਹ ਹੋਰ ਕੀ ਕਰ ਸਕਦੇ ਆ? ਬਛਾੜਾਂ ਹੀ ਮਾਰ ਸਕਦੇ।
ਪਰ ਠੰਡ ਦਾ ਸਮਾਂ ਹੈ, ਬੀਬੀਆਂ ਭੈਣਾਂ ਵੀ ਨਾਲ ਹੈ, ਬੱਚੇ ਵੀ ਨਾਲ ਨੇ ਰਾਤ ਨੂੰ।
ਅਸੀਂ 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 ਜੱਟਾਂ ਦੇ ਪੁੱਤ ਐ, ਰਾਤ ਨੂੰ ਪਾਣੀ ਨਹੀਂ ਦਿੰਦੇ ਮੋਟਰਾਂ ਤੇ?
ਹਾਂ।
ਰਾਤ ਨੂੰ ਪਾਣੀ ਵੀ ਤਾਂ ਦਿੰਦੇ ਮੋਟਰਾਂ ਤੇ। ਹੁਣ ਵੀ ਕੋਈ ਗੱਲ ਨਹੀਂ, ਮਾਰਨ ਦਿਓ ਬਛਾੜਾਂ।
ਸੋ ਸਾਫ਼ ਤੌਰ ਦੇ ਵਿੱਚ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ ਇਸ ਕਾਫਲੇ ਦੀ ਦਿਖਾ ਰਹੇ ਹਾਂ, ਜੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਕ ਵੱਡਾ ਕਾਫਲਾ ਹੈ ਜਿਹੜਾ ਉਹ ਝਰਮੜੀ ਬੈਰੀਅਰ ਤੋਂ ਅੱਗੇ ਵੱਧਦਾ ਹੋਇਆ ਤੁਸੀਂ ਸਾਫ਼ ਤੌਰ ਦੇ ਵਿੱਚ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਮੈਂ ਚਾਹੂੰਗਾ ਕੈਮਰਾ ਪਰਸਨ ਅੱਗੇ ਦਿਖਾਵੇ, ਕਿ ਭਾਰੀ ਜਿਹੜੀ ਫੋਰਸ ਹੈ, ਭਾਰੀ ਫੋਰਸ ਹੈ, ਉਹ ਵੀ ਲੱਗੀ ਹੋਈ ਹੈ, ਕੋਸ਼ਿਸ਼ਾਂ ਹੀ ਨੇ, ਪਰ ਦੇਖਣਾ ਹੁਣ ਬੜਾ ਜ਼ਰੂਰੀ ਰਹੇਗਾ ਕਿ ਜਿਹੜਾ ਇਹ ਮੋਰਚਾ ਹੈ ਇਹ ਕਿਹੜੇ ਪਾਸੇ ਨੂੰ ਜਾਂਦਾ ਹੈ, ਇਹ ਸੰਘਰਸ਼ ਹੈ ਕਿੱਥੇ ਤੱਕ ਪਹੁੰਚਦਾ ਹੈ। ਕਿਉਂਕਿ ਹਰਿਆਣੇ ਦੇ ਵਿੱਚ ਜੇਕਰ ਗੱਲ ਕਰ ਲਈਏ, ਹਰਿਆਣੇ ਦੀ ਹਰਿਆਣੇ ਦੀ ਗੱਲ ਕਰ ਲਈਏ ਤਾਂ ਪੱਕੇ ਮੋਰਚੇ ਲਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਜੋਸ਼ ਅੱਗੇ ਕਿਸ ਤਰ੍ਹਾਂ ਦਾ ਜਿਹੜਾ ਨੌਜਵਾਨਾਂ ਦਾ ਜੋਸ਼ ਹੈ, ਸਾਫ਼ ਤੌਰ ਦੇ ਵਿੱਚ ਟਰੈਕਟਰ ਟਰਾਲੀਆਂ ਦੇ ਉੱਤੇ ਚੜੇ ਹੋਏ ਨੇ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਾਂਗੇ। ਇੱਕ ਵਾਰ ਮੈਂ ਦਿਖਾਣਾ ਚਾਹੁੰਦਾ ਤੁਹਾਨੂੰ ਉਹ ਤਸਵੀਰਾਂ, ਤੁਸੀਂ ਸਾਫ਼ ਤੌਰ ਦੇ ਵਿੱਚ ਦੇਖ ਰਹੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਬਣੇ ਹੋਏ ਨੇ। ਇੱਕ ਪਾਸੇ ਜਿੱਥੇ ਜਿਹੜਾ ਅੰਦੋਲਨ ਹੈ ਕਿਸਾਨਾਂ ਦਾ, ਉਹਨਾਂ ਦਾ ਕਹਿਣਾ ਇਹੀ ਹੈ ਕਿ ਦਿੱਲੀ ਪਹੁੰਚ ਕੇ ਰਹਾਂਗੇ। ਦੇਖਣਾ ਬੜਾ ਜ਼ਰੂਰੀ ਹੈ ਕਿ ਕੀ ਅੱਗੇ
ਮੋਦੀ ਮਰ ਗਿਆ।
ਜਿਹੜੇ ਮੋਰਚੇ ਲਾਏ ਹੋਏ ਨੇ ਪੁਲਿਸ ਨੇ, ਹਰਿਆਣਾ ਪੁਲਿਸ ਹੈ ਅੱਗੇ, ਹੁਣ ਦੇਖਣਾ ਬੜਾ ਜ਼ਰੂਰੀ ਹੋਇਆ ਕੀ ਰਹਿੰਦਾ ਉੱਥੇ, ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ।
ਹਰਿਆਣੇ ਦੇ ਵੱਡੀਆਂ ਵੱਡੀਆਂ ਦੀਵਾਰਾਂ ਤੇ ਕੰਧਾਂ ਨਹੀਂ ਰੋਕ ਸਕੀਆਂ ਕਿਸਾਨਾਂ ਦੇ ਇਸ ਸੰਘਰਸ਼ ਨੂੰ। ਤੁਸੀਂ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਕੰਧਾਂ, ਬੈਰੀਕੇਡ ਨਹੀਂ ਰੋਕ ਸਕੀ ਕਿਸਾਨਾਂ ਦੇ ਇਸ ਸੰਘਰਸ਼ ਨੂੰ। ਹਰਿਆਣੇ ਦੀ ਪੁਲਿਸ ਦੇ ਸਾਹਮਣੇ ਖੜੀ ਰਹਿ ਗਈ। ਆਂਸੂ ਗੈਸ ਚਲਾਏ, ਪਾਣੀ ਦੀ ਬੁਛਾਰਾਂ, ਪਰ ਜਿਹੜੇ ਕਿਸਾਨਾਂ ਦੇ ਸੰਘਰਸ਼ ਦੇ ਹੇਠਾਂ ਆਖਿਰਕਾਰ ਝੁਕਣਾ ਪਿਆ। ਲੋ ਜੀ, ਕਿਸਾਨ ਜਥੇਬੰਦੀਆਂ ਹੋ ਗਈਆਂ ਨੇ ਦਿੱਲੀ ਵੱਲ ਨੂੰ। ਹਾਂਜੀ, ਤੋੜ
ਦੇਵ ਜੀ, ਇਹ ਬਿਹਾਰ ਨਹੀਂ ਹੈਗਾ, ਪੰਜਾਬ ਹੈ ਪੰਜਾਬ।
ਤੋੜਦੇ ਬੈਰੀਕੇਡ।
ਤੋੜਤਾ ਬੈਰੀਕੇਡ, ਦਿੱਲੀ ਜਾਵਾਂਗੇ ਦਿੱਲੀ। ਪੰਜਾਬ ਨੂੰ ਕੋਈ ਰੋਕ ਨਹੀਂ ਸਕਦਾ ਦਿੱਲੀ ਜਾਣ ਤੋਂ।
ਤੇ ਜਿਹੜੇ ਜਿਹੜੇ ਪੁਲਿਸ ਵਾਲੇ ਰੋਕਦੇ ਸੀ, ਇਹ ਵੀ ਇਹ ਵੀ ਕਿਸਾਨਾਂ ਪਰਿਵਾਰਾਂ ਤੋਂ।
ਇਹ ਤਾਂ ਇਹ ਤਾਂ ਸਾਡੇ ਭਰਾ ਆ, ਇਹਨਾਂ ਨੇ ਸਾਨੂੰ ਉਂਗਲੀ ਵੀ ਨਹੀਂ ਲਾਈ ਕਿਸੇ ਨੇ।
ਸੋ ਸਾਫ਼ ਤੌਰ ਦੇ ਵਿੱਚ ਕੋਸ਼ਿਸ਼ਾਂ ਬੜੀਆਂ ਸੀ, ਬੈਰੀਕੇਡ ਸੀਗੇ, ਪਾਣੀ ਦੀ ਬੁਛਾਰਾਂ ਸੀ,
ਬਿਲਕੁਲ ਬਿਲਕੁਲ, ਇਹ ਦੇਖ ਲਓ ਤੁਸੀਂ, ਇਹ ਦੇਖ ਲਓ ਤੁਸੀਂ, ਇਹ ਦੇਖ ਲਓ ਪਾਣੀ, ਇਹ ਦੇਖੋ, ਇਹ ਦੇਖੋ ਸੱਟਾਂ ਲੱਗੀਆਂ ਆ।
ਆਂਸੂ ਗੈਸ ਦੇ ਗੋਲੇ ਵੀ ਛੱਡੇ ਸੀ।
ਆਂਸੂ ਗੈਸ ਦੇ ਗੋਲੇ ਵੀ ਛੱਟੇ ਆ। ਬਹੁਤ ਧੱਕਾ ਕੀਤਾ ਸਾਡੇ ਨਾਲ, ਖੱਟਰ ਕਰ ਰਿਹਾ ਆ।
ਪਰ
ਇਹ ਤਾਂ ਸਾਡੇ ਭਰਾ ਆ ਪੁਲਿਸ ਵਾਲੇ ਦਾ, ਪੁਲਿਸ ਸਾਡੇ ਨਾਲ ਹੈ, ਪੁਲਿਸ ਨਹੀਂ ਸਾਨੂੰ ਰੋਕ ਰਹੀ।
ਤੁਸੀਂ ਦੇਖ ਸਕਦੇ ਹੋ ਜਿਹੜਾ ਕਿਸਾਨਾਂ ਦੇ ਵਿੱਚ ਉਤਸ਼ਾਹ ਹੈ, ਉਹ ਦੇਖਣ ਨੂੰ ਮਿਲ ਰਿਹਾ ਹੈ। ਤੇ ਹੁਣ ਇਹ ਕਾਫਲਾ ਦਿੱਲੀ ਜਾ ਕੇ ਹੀ ਦਮ ਲਏਗਾ। ਹਜ਼ਾਰਾਂ ਲੱਖਾਂ ਦੀ ਤਦਾਦ ਦੇ ਵਿੱਚ ਜਿਹੜੇ ਲੋਕ ਸੀ, ਕਿਸਾਨ ਸੀ, ਉਹ ਇੱਥੇ ਮੌਜੂਦ ਸੀ। ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਪੁਲਿਸ ਹੈ ਉਹ ਵੀ ਖੜੀ ਰਹਿ ਗਈ ਕਿਸਾਨਾਂ ਦੇ ਨੌਜਵਾਨਾਂ ਦੇ ਜੋਸ਼ ਦੇ ਮੂਹਰੇ। ਕਿਤੇ ਨਾ ਕਿਤੇ ਪੁਲਿਸ ਨੂੰ ਵੀ ਰੁਕਣਾ ਪੈ ਗਿਆ। ਕੋਸ਼ਿਸ਼ ਬੜੀ ਕੀਤੀ ਸੀ ਪਾਣੀ ਦੀ ਬੁਛਾਰਾਂ ਮਾਰ ਕੇ ਕਿ ਰੋਕ ਦੇਣਗੇ, ਆਂਸੂ ਗੈਸ ਦੇ ਗੋਲੇ ਛੱਡੇ ਗਏ ਸੀ ਪਰ ਨਹੀਂ ਰੋਕ ਪਾਏ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਮੰਜ਼ਰ ਹੈ ਜਿਹੜਾ ਹੋਇਆ ਪਿਆ ਹੈ। ਸਾਰੇ ਪਾਸੇ ਪਾਣੀ ਤੇ ਆਂਸੂ ਗੈਸ ਦੇ ਗੋਲੇ। ਕਿਸਾਨਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਇੰਜ ਜਾਪਦਾ ਹੈ ਕਿਸੇ ਮੇਲੇ ਤੋਂ ਘੱਟ ਨਹੀਂ। ਕੀ ਕਹਿਣਾ ਕੀ ਕਹਿਣਾ ਚਾਹੋਗੇ ਜੀ?
ਚੱਕਦੇ ਨੱਕਾ ਜੀ।
ਹਰਿਆਣਾ ਹਰਿਆਣਾ ਸਰਕਾਰ ਕਹਿੰਦੀ ਸੀ ਰੋਕ ਲਾਂਗੇ।
ਦੇਖ ਲੈ ਗਏ ਬੰਦੇ ਚੱਲੇ ਆ ਹੁਣ ਫੇਰ ਰੋਕ ਲਓ ਹਰਿਆਣਾ ਸਰਕਾਰ।
ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜਾ ਟਰੱਕ ਵੀ ਲਾਇਆ ਗਿਆ ਸੀ ਉਹ ਵੀ ਇੱਕ ਨੌਜਵਾਨ ਵੱਲੋਂ ਸਟਾਰਟ ਕਰਕੇ ਖੁੰਝੇ ਲਾਤਾ ਕਿ ਤੁਸੀਂ ਸਾਡਾ ਰਾਹ ਨਹੀਂ ਰੋਕ ਸਕਦੇ। ਕਿਸਾਨਾਂ ਵੱਲੋਂ ਜਿਹੜਾ ਟਰੱਕ ਹੈ ਉਹ ਵੀ ਇੱਕ ਪਾਸੇ ਲਾਤਾ।
ਪ੍ਰੀਤ ਲਾਈਟਾਂ ਬਲ ਰਹੀਆਂ।